ਦਿਲ 'ਚ ਦਲੇਰੀ ਤੇ ਇਨਸਾਨੀਅਤ ਵੀ ਬੜੀ ਆ। ਜੱਟ ਦੀ ਗੁੱਡੀ ਕਹਿੰਦੇ ਅੰਬਰਾਂ 'ਚ ਚੜੀ ਐ। ਆਹ ਖੇਡਦੇ ਨੂੰ ਹੋ ਗਏ ਬਾਈ ਸਾਲ ਤੇ ਉਂਗਲੀ ਅੱਜ ਵੀ ਖੜੀ ਆ। ਲੋਕੀ ਗੱਲਾਂ ਕਰਦੇ ਆ ਵੀ ਨੰਗਲ ਅੰਬੀਆਂ ਵਾਲੇ ਦੀ ਤਾਂ ਕਬੱਡੀ ਬੜੀ ਆ। ਆਹ ਨੰਗਲ ਅੰਬੀਆਂ ਵਾਲੇ ਦੀ ਤਾਂ ਕਬੱਡੀ ਬੜੀ ਐ। ਆਓ ਸੰਦੀਪ ਦੇਖਦੇ ਆ, ਮੁਕਾਬਲਾ ਸਖਤ ਹੈ।
ਕਿੱਦਾਂ ਭਾਜੀ?
ਹਾਂ ਭਰਾ, ਠੀਕ ਆ, ਸੈੱਟ।
ਠੀਕ ਆ।
ਵਧੀਆ ਵਧੀਆ ਸੈੱਟ ਆ।
ਅੱਜ ਅੱਜ ਹੋ ਗਈ ਸ਼ੁਰੂਆਤ ਆਪਣੇ ਵਿਆਹ ਦੀ।
ਹਾਂ, ਅੱਜ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਅੱਜ ਆਪਣਾ ਘਰੇ ਕਿਨਾ ਸੁਖਮਨੀ ਸਾਹਿਬ ਪਾਠ ਆ ਅੱਜ, ਅੱਜ ਸ਼ੁਰੂ ਹੋ ਗਿਆ ਵਿਆਹ ਦਾ ਸ਼ਗਨਾਂ ਦਾ।
ਬੰਦੇ ਨੂੰ ਬਾਅਦ ਇੱਕ ਨੂੰ ਮਿਸ ਕਰਦੇ ਆਪਾਂ ਹੈਂ।
ਬਹੁਤ ਜ਼ਿਆਦਾ ਯਾਰ, ਥੋੜਾ ਨਹੀਂ।
ਹਾਂ, ਪਿਆਰ ਹੀ ਬਹੁਤ ਸੀ ਨਾ।
ਉਹਦਾ ਪਿਆਰ ਮਤਲਬ ਹੁਣ ਮੈਂ ਤਾਂ ਸੰਨ ਦੋ ਹਜ਼ਾਰ ਨਾ ਬਾਹਰ ਆ ਗਿਆ ਸੀ ਨਾ।
ਹਾਂ।
ਮੈਨੂੰ ਚੇਤਾ ਇਹ ਵਿਆਹ ਪੰਜ ਨਿੱਕੀ ਸੀ ਨਾ।
ਹਾਂ।
ਹਜੇ ਮੈਂ ਰਹਿਣੇ ਲੱਗੇ ਕੁਛ ਮਹੀਨੇ ਦੀ ਤਾਂ ਹਜੇ ਚੇਤਾ ਮੂੰਹ ਪਈ ਸੀ ਤਾਂ ਨਿਆਣਾ ਜ਼ਿਆਦਾ ਨਿੱਕਾ ਮੂੰਹ ਪੈਂਦਾ ਆ।
ਹਾਂ। ਹਾਂ। ਹਾਂ।
ਇਹਦੇ ਵਾਈਟ ਫਰਾਕ ਪਈ ਸੀ, ਲਾਲ ਟੋਪੀ।
ਹਾਂ। ਹਾਂ।
ਉਸ ਤੋਂ ਬਾਅਦ ਮੈਂ ਤਾਂ ਫਿਰ ਬਾਹਰ ਆ ਗਿਆ ਸੀ ਫਰਾਂਸ ਦਾ।
ਹਾਂ।
ਇਹਨੂੰ ਜ਼ਿਆਦਾ ਪਾਲਿਆ ਭਲਵਾਨ ਨਹੀਂ ਆ।
ਹਾਂ।
ਸੰਦੀਪ ਉਹ ਇੰਡੀਆ ਹੁੰਦਾ ਤਾਂ ਇਹ ਵੀ ਜਦੋਂ ਛੁੱਟੀਆਂ ਹੋਣੀਆਂ ਪਰ ਨਿੱਕੀ ਸਕੂਲ ਜਾਣ ਪਹਿਲਾਂ ਤਾਂ ਰਹੀ ਜ਼ਿਆਦਾ ਆਪਣੇ ਨਾਨਕੇ ਦਾ ਪਿੰਡ ਹੀ ਆ।
ਹਾਂ। ਹੂੰ। ਹਾਂ।
ਤੇ ਰਾਤ ਨੂੰ ਸੋਣਾ ਇਹਨੇ ਨਾਲ ਸੰਦੀਪ ਦੇ ਭਲਵਾਨ ਜਿੱਦਾਂ ਉਹ ਖਿਡੌਣਾ ਜਾਂ ਕਿਤੇ ਜਾਣਾ ਇਹਨੇ ਨਾਲ ਲੈ ਜਾਣਾ ਦਾ ਜੇ ਸ਼ਹਿਰ ਜਾਣਾ, ਪਿੰਡ ਵੀ ਜਾਣਾ ਦਾ।
ਹੂੰ ਹੂੰ ਹੂੰ। ਹੂੰ। ਇੱਥੇ ਵੀ ਆਉ- ਆਉਣ ਲੱਗੇ ਭਲਵਾਨੀ ਲੈ ਕੇ ਆਇਆ ਸੀ ਨਾ ਏਅਰਪੋਰਟ ਤੋਂ।
ਹਾਂ ਹਾਂ ਉਹਨੇ ਪਹਿਲਾਂ ਇਹਨੂੰ
ਹਨਾ? ਕਹਿੰਦਾ ਆਪਣੀ ਭਾਂਜੀ ਆ ਗਈ, ਲਿਖਿਆ ਸੀ ਨਾਲ ਸਟੇਟਸ ਲਾਇਆ ਸੀ।
ਤੇ ਹਾਂ, ਪਹਿਲਾਂ ਸਾਡੀ ਸਿਸਟਰ ਕਹਿੰਦੀ ਇਹਨੂੰ ਭੇਜਣਾ ਕੈਨੇਡਾ ਦਾ।
ਹਾਂ।
ਉਹਦਾ ਤਾਂ ਚਾਚਾ ਉੱਥੇ ਹੀ ਆ ਇੱਕ ਕੈਨੇਡਾ ਦਾ।
ਹਾਂ।
ਉਦੋਂ ਕੈਨੇਡਾ ਬਹੁਤ ਬੱਚੇ ਜਾਂਦੇ ਸੀ ਸਟੱਡੀ ਕਰਨ ਬੇਸ ਤੇ।
ਅੱਛਾ।
ਬਹੁਤ ਜੀ ਸੀ ਤਾਂ ਕੈਨੇਡਾ 'ਚ ਨਾ।
ਹਾਂ। ਹਾਂ ਹਾਂ ਉਦੋਂ ਉਦੋਂ ਅਠਾਰਾਂ ਅਠਾਰਾਂ ਦੀ ਗੱਲ ਹੈ।
ਹਾਂ, ਉਹਦੀ ਗੱਲ ਆ। ਤੇ ਭਲਵਾਨ ਕਹਿੰਦਾ ਸਿਸਟਰ ਨੂੰ ਨਹੀਂ ਕਹਿੰਦਾ ਕਹਿੰਦਾ ਇਹਨੂੰ ਉੱਥੇ ਇੰਗਲੈਂਡ ਭੇਜ ਵੀ ਇੱਥੇ ਮੈਂ ਆਪਣੇ ਕੋਲ ਰੱਖਣਾ ਦਾ ਰੱਖਣਾ ਆ।
ਹਾਂ।
ਉਹ ਛੋਟੇ ਹੁੰਦਾ ਬਹੁਤ ਪਿਆਰ ਸੀ।
ਹੂੰ। ਹੂੰ।
ਉਸ ਰਾਤ ਨੂੰ ਨਾ ਸੌਂਦੇ ਹੁੰਦੇ ਨਾ ਇਹਦਾ ਮੰਜੇ ਤੇ ਮੰਮੀ ਦਾ ਬੇਬੀ ਗਰਮ ਦਾਦੀ ਹੁੰਦੀ ਆ।
ਹੂੰ। ਹੂੰ।
ਤੇ ਰਾਤ ਨੂੰ ਦੇਖਿਆ ਬੈੱਡ ਤੇ ਉਹਨੇ ਪਿਸ਼ਾਬ ਕਰਤਾ ਆ।
ਹੂੰ।
ਇਹਨੇ ਆਪ ਚੁੱਕ ਉਹ ਚੁੱਕ ਕੇ ਸੁ- ਸੁੱਖ ਦਾ ਪਾ ਦੇਣਾ।
ਹੂੰ।
ਉੱਥੇ ਜੇ ਗਿੱਲੇ ਥਾਂ ਇਹਨੇ ਆਪ ਪੈ- ਉਹਦਾ ਪੈਣਾ ਦਾ।
ਹੂੰ।
ਇਦਾਂ ਹੀ।
ਹੂੰ, ਬਹੁਤ ਪਿਆਰ।
ਬਹੁਤ ਪਿਆਰ ਸੀ। ਇੱਥੇ ਹੁਣ ਸਿਸਟਰ ਫੋਨ ਕੀਤਾ ਵੀ ਤੂੰ ਇੱਥੇ ਆ, ਇਹਨੂੰ ਇੱਥੇ ਭੇਜ ਇੰਗਲੈਂਡ ਦਾ।
ਹੂੰ।
ਵੀ ਮੈਂ ਇੱਥੇ ਆਪਣੇ ਘਰ ਨਾਲ ਇਕੱਠੇ ਰਹਿਣਾ ਤਾਂ ਬਹੁਤ ਚਾਅ ਸੀ।
ਹੂੰ। ਹੂੰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਆਹ ਹਾਂ। ਅੱਜ
ਹੋਰ ਗਗਨ ਭਾਜੀ?
ਵਧੀਆ ਭਾਜੀ, ਹਾਂਜੀ, ਬਹੁਤ ਵਧੀਆ ਭਾਜੀ।
ਗਗਨ ਭਾਈ ਸਾਡੇ ਅਮਰੀਕਾ ਤੋਂ ਆਏ ਆ।
ਆ ਭਰਾ ਆ।
ਹਾਂਜੀ ਹਾਂਜੀ ਹਾਂਜੀ।
ਹੂੰ।
ਗਗਨ ਸੰਧੂ।
ਮੈਂ ਵਿਆਹ ਦੇਖ ਕੇ ਆਈਏ।
ਨਹੀਂ ਭਰਾ, thank you, welcome ਤੇਰਾ।
Thank
ਦਿੱਤਾ ਇਹਨੇ ਦੂਜਾ ਆਪਣਾ ਸਰਪ੍ਰਾਈਜ਼ ਆ।
ਹਾਂ।
ਹਾਂ, ਮੈਨੂੰ ਪਹਿਲਾਂ ਸੀ ਚਾਚੀ ਨਾਲ ਉਹਨੇ ਨਾਲ ਉਹਨੇ ਭੂਆ ਜੀ ਦਿੱਤਾ।
ਹਾਂ।
ਤੇ ਮੈਨੂੰ ਪਰਸੋਂ ਫੋਨ ਆਇਆ ਲਵਪ੍ਰੀਤ ਦਾ, ਆਪਣੇ ਭੂਆ ਮੁੰਡਾ।
ਹਾਂ। ਹਾਂ।
ਤੇ ਉਹਨਾਂ ਨੂੰ ਸੀ।
ਹਾਂ।
ਉਹ ਮੈਂ ਮੁੰਡੇ ਦਾ ਸਕੂਲ ਦਾ ਚੱਕਰ ਪੈ ਗਿਆ।
ਹਾਂ।
ਤੇ ਮੈਨੂੰ ਫੋਨ ਕੀਤਾ ਤੇ ਮੈਂ ਕਿਹਾ ਮੈਂ ਤੈਨੂੰ ਫੋਨ ਕਰਨ ਲੱਗਾ ਸੀ ਤਾਂ ਮੈਂ ਤੇਰੀ ਬਾਹਲੀ ਉਮਰ ਆ।
ਹਾਂ। ਹਾਂ।
ਤੇ ਮੈਂ ਪੁੱਛਿਆ ਟੈਚੀ ਕਿੱਦਾਂ ਕਰਨੇ ਆ?
ਹਾਂ।
ਕਹਿੰਦਾ ਤਿੰਨ ਤਿੰਨ ਟੈਚੀ ਆ। ਉਹ ਮੈਂ ਕਿਹਾ ਤਿੰਨ ਟੈਚੀ ਕਰਨੇ, ਦੋ ਜਣੇ ਆ, ਹਫ਼ਤਾ ਨਾ ਰਹਿਣਾ ਆ।
ਅੱਛਾ। ਹਾਂ।
ਨਹੀਂ, ਕਹਿੰਦਾ ਬੀਬੀਆਂ ਦੇ ਕੱਪੜੇ ਬਹੁਤ ਹੁੰਦੇ ਆ ਇੱਦਾਂ ਇੱਦਾਂ, ਉਹਨੂੰ ਦੱਸਿਆ ਉਹਨਾਂ ਨੇ।
ਅੱਛਾ।
ਹੂੰ।
ਅੱਛਾ।
ਤੇ ਮੈਂ ਕੋਲ ਗੱਡੀ ਆਹ ਖਾਣੀ ਆਪਣੇ ਵਾਲੀ।
ਹਾਂ ਹਾਂ।
ਤੇ ਮੈਂ ਕਿਹਾ ਮੇਰੇ ਆਹ ਗੱਡੀ ਨਾ ਦੋ ਟੈਚੀ ਵੱਡੇ ਪਿੱਛੇ ਆ ਜਾਂਦੇ ਆ।
ਟੱਚੀ ਆ। ਹਾਂ।
ਚੱਲ ਮੈਂ ਇੱਕ ਰੱਖੂੰ ਸੈਂਟਰ 'ਚ।
ਹਾਂ।
ਮੈਨੂੰ ਐਂ ਕਹਿੰਦਾ ਗੱਡੀ ਲਈ ਭਰਾਉਣ ਵਾਲੀ,
ਅੱਛਾ।
ਆਪੇ ਗੱਡੀ ਲਈ, ਕਹਿੰਦਾ ਉਹ ਲੈ ਆਈ ਇਕੱਲਾ।
ਹਾਂ।
ਹੂੰ।
ਅੱਛਾ।
ਹਾਂ, ਉਦੋਂ ਵੀ ਮੈਨੂੰ ਮੈਂ ਸੋਚਿਆ ਮਨ 'ਚ, ਚੱਲ ਮੈਂ ਵੀ ਉੱਚ ਭਲਵਾਨ ਦੀ ਗੱਡੀ ਖੁੱਲੀ ਇੱਦਾਂ ਫਿਰ ਦੋ ਟੈਚੀ ਪਿੱਛੇ ਆਣਗੇ, ਇੱਕ ਆਣਗੇ ਪਿੱਛੇ ਸੀਟ ਤੇ।
ਆਹੋ। ਆਹੋ। ਸੀਟ ਦੇ ਦੇ।
ਪਰ ਗਿਆ ਗਿਆ ਮੈਂ ਇਕੱਲਾ ਹੀ ਆ।
ਹਾਂ।
ਨਹੀਂ, ਪਹਿਲਾਂ ਸੋਚਦਾ ਮੈਂ ਇੰਦਰਪਾਲ ਨਾਲ ਲੈ ਕੇ ਜਾਊਂਗਾ ਇੱਦਾਂ ਵੀ ਦੋ ਢਾਈ ਘੰਟੇ ਵਾਟ ਆ, ਬੰਦਾ ਗੱਲਾਂ ਕਰਨ ਜਾਂਦਾ ਆ।
ਹਾਂ। ਆਹੋ। ਹਾਂ।
ਜਦੋਂ ਉੱਥੇ ਪਹੁੰਚਿਆ ਏਅਰਪੋਰਟ, ਇਹ ਜਵਾਨ ਜੀ ਮੂਹਰੇ ਖੜੇ ਆਏ ਆ।
ਹਾਂ। ਮੂਹਰੇ ਖੜੇ ਆ।
ਨਹੀਂ, ਮੈਂ ਖੜਾ ਦੇਖਿਆ ਦੂਰ ਦੂਰ ਨਾ।
ਹਾਂ।
ਹਾਂ, ਮੈਂ ਕਿਹਾ ਮੱਸਾ ਆ ਆ ਲਾ ਗਿਆ, ਮੈਂ ਲਾ ਮੱਸਿਆ ਸੀ ਆ।
ਹਾਂ।
ਨਹੀਂ ਪਤਾ, ਚਲੋ ਵਧੀਆ, ਬਹੁਤ ਵਧੀਆ।
ਕਹਿੰਦਾ ਬਾਈ, ਦੇਖਿਆ ਪਹਿਲਾਂ ਵਿਆਹ ਇੱਥੇ?
ਹਾਂਜੀ। ਨਹੀਂ ਨਹੀਂ, ਪਹਿਲਾਂ ਨਹੀਂ ਬਾਈ।
ਇੱਥੇ ਦੇਖਿਆ ਪਹਿਲਾਂ ਵਿਆਹ? ਨਹੀਂ ਦੇਖਿਆ?
ਨਹੀਂ, ਪਹਿਲਾਂ ਉੱਦਾਂ ਮੈਂ ਆਇਆ ਸੀਗਾ, ਦੋ ਹਜ਼ਾਰ ਦਸ ਚ ਆਇਆ ਸੀਗਾ, ਮੈਂ ਪੰਦਰਾਂ ਸਾਲਾਂ ਬਾਅਦ ਆਇਆ।
ਇੰਗਲੈਂਡ 'ਚ। ਅੱਛਾ। ਪੰਦਰਾਂ ਸਾਲਾਂ ਬਾਅਦ।
ਹਾਂਜੀ।
ਹਾਂ।
ਆ ਉਦੋਂ ਇਹ ਖੇਡਣ ਆਇਆ ਸੀ ਇੰਡੀਆ ਤੋਂ।
ਉਹ ਖੇਡਣਾ ਦਸ ਦਸ ਚ ਆਇਆ ਸੀਗਾ।
ਅੱਛਾ।
ਕਿੱਧਰੋਂ ਖੇਡਿਆ? ਲੈਸਟਰ ਤੋਂ ਖੇਡਿਆ?
ਲੈਸ ਲੈਸਟਰ ਤੋਂ ਖੇਡੇ।
ਲੈਸਟਰ ਤੋਂ ਖੇਡਿਆ ਉਹ ਉਦੋਂ।
ਹਾਂ।
ਅੱਛਾ।
ਉਦੋਂ ਮੈਂ ਵੀ ਆਇਆ ਸੀ।
ਆਹੋ ਬਈ, ਉਦੋਂ ਉੱਥੇ ਫਰਾਂਸ।
ਮੈਂ ਤਾਂ ਫਰਾਂਸ ਦਾ, ਮੈਂ ਵੀ ਇੱਦਾਂ ਦੋ ਵੀ ਕਰਿਆ ਗਿਆ ਇੱਦਾਂ।
ਹੂੰ।
ਇਹ ਦੇਖੇ ਮੈਚ ਉਦੋਂ।
ਅੱਛਾ।
ਚਲੋ ਬਾਅਦ 'ਚ ਭਲਵਾਨ ਨੇ ਬਹੁਤ ਕੋਸ਼ਿਸ਼ ਕੀਤੀ ਵੀ ਮਿਹਨਤ ਕਰੇ, ਪਰ ਬਾਅਦ 'ਚ ਬਣ ਗਿਆ।
ਹੂੰ। ਕੀਤੀ ਨਹੀਂ ਬਾਅਦ ਚ ਫੇਰ?
ਨਹੀਂ, ਬਸ ਮੁੜ ਕੇ ਮੁੜ ਕੇ ਅਗਲੇ ਸਾਲ ਅਮਰੀਕਾ ਚਲ ਗਏ ਜੀ।
ਨਾ ਵੀ ਇਹ ਵੀ ਲੱਗਾ ਅਮਰੀਕਾ।
ਹਾਂ, ਵਰਕੇ
ਹਾਂਜੀ।
ਫਿਰ ਕਹਿੰਦਾ ਬਾਪੂ ਹੁਣ ਮੈਂ
ਹਾਂ ਮੈਂ ਤੁਸੀਂ ਕਿਹਾ ਭਲਵਾਨ ਕਹਿੰਦੇ ਬਹੁਤ ਮਿਹਨਤ ਕਰੇ, ਮੈਂ ਕੀਤੀ।
ਹਾਂ, ਫੇਰ ਵੀ ਲੱਗਾ ਪੱਕਾ ਲੱਗਿਆ ਅਮਰੀਕਾ ਦਾ। ਕਹਿੰਦਾ ਬਾਪੂ ਛੱਡ, ਹੁਣ ਕਿਹੜਾ ਹੱਡੀਆਂ ਬਣਾਵੇ।
ਚਲੋ ਆ ਗਏ ਬਾਬੇ।
ਹਾਂ।
ਕੱਲ ਕਿੱਦਾਂ ਬਾਈ? ਸਤਿ ਸ਼੍ਰੀ ਅਕਾਲ।
ਇਹ।
ਵਾਹਿਗੁਰੂ ਜੀ ਕਾ ਫਤਿਹ ਜੀ। ਠੀਕ ਹੈ।
Chocolate sweet. ਓਏ ਆ ਲੈ ਲਓ। ਚਲੋ ਚੱਲ ਲਿਵਿੰਗ ਰੂਮ ਚ।
ਸਾਹਿਬ ਜੀ। ਥੋੜੀ ਜਿਹੀ ਕੱਟ ਕਰੋ।
ਹਨਾ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਕਲ ਮਹਿ ਰਾਮ ਨਾਮ ਸਾਰ। ਅੱਖੀ ਤਾਂ ਮੀਟਹਿ ਨਾਕ ਪਕੜਹਿ, ਠੱਗਣ ਕਉ ਸੰਸਾਰ। ਰਹਾਉ। ਸੂਝਤੇ ਤਿਨ ਲੋਆ, ਮਗਰ ਪਾਛੈ ਕਛ ਨ ਸੂਝੈ ਹੋ ਪਦਮ ਲੋ।
ਸੌਰੀ ਸੌਰੀ।
ਖੱਤਰੀਆ ਤਾ ਧਰਮ ਛੋਡਿਆ ਮਲੇਛ ਭਖਸ਼ਟ। ਸਭ ਇਕ ਵਰਨ ਹੋਈ ਧਰਮ ਕੀ ਗਤ ਰਹੀ ਅਸ਼ਟ। ਸਾਜ ਸਾਜ ਪੁਰਾਣ ਸੁਧ ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ ਕਹੈ ਨਾਨਕ ਦਾਸ। ਬਿਨ ਨਾਮ ਹਰ ਕੈ ਮੁਕਤ ਨਾਹੀ ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ।
ਭਾਜੀ ਆਪਾਂ ਭਾਈ ਸਿੰਘ ਦੇ ਜਾਣਾ।
ਓਕੇ,
ਅੱਛਾ, ਜਿਹੜੇ ਦੋ ਰੇਡਰ ਪੰਜ ਕਬੱਡੀਆਂ ਪਾਉਣ ਤੇ ਤਿੰਨ ਫੜ ਹੁੰਦੇ, ਮੇਰੀ ਵੀ ਕਬੱਡੀ ਆ ਪਾ ਦੇ, ਤੂੰ ਵੀ ਤਿੰਨ ਫੜ ਹੋ ਜਾਣਗੇ, ਦੋ ਮੈਂ ਲੈ ਆਉਣਾ ਉੱਪਰ, ਮੇਰਾ ਉੱਚ ਪਰਚੀ ਕਟਾ ਦੇ।
ਠੀਕ ਆ।
ਦੱਸ ਹਾਂ, ਕਰ ਗੱਲ, ਕਰ ਗੱਲ।
ਗਗਨ ਭਾਈ ਡਾਕ ਹੁੰਦਾ।
ਹਾਂ, ਅੱਛਾ,
ਆ ਆ ਆ ਆ ਆ ਆ
ਹਾਂ, ਡੋਲੇ ਡੋਲੇ ਹਵਾ, ਡੋਲੇ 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 ਹਵਾ ਭਰੀ। ਹਾਂ,
ਐਦਾਂ ਨਾ
ਡੋਲੇ ਹਵਾ ਭਰੀ, ਡੋਲੇ ਹਵਾ ਭਰੀ।
ਹਾਂ ਤੇ ਹਵਾ ਭਰਾ।
ਹਾਂ, ਕੋਚ, ਓ ਕੋਚ, ਓ ਕੋਚ, ਕਿੱਦਾਂ? ਠੀਕ ਆ? ਆਇਆ ਥੱਲੇ ਦੇ, ਕੱਲਾ ਹੀ ਉੱਪਰ ਚੜਿਆ ਕੋਚ। ਕੋਈ ਇੰਸਟਰਕਸ਼ਨ ਦਿੰਦਾ ਸਾਰੇ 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 ਪ੍ਰਮੋਟਰਾਂ ਨੂੰ ਇੰਸਟਰਕਸ਼ਨ ਦੇ ਰਿਹਾ ਹੈ। ਮਾਮਾ ਕਿੱਦਾਂ?
ਠੀਕ ਹੈ, ਠੀਕ ਹੈ।
ਠੀਕ ਹੈ, ਪੱਕਾ ਜਿੰਦਾਬਾਦ
ਮਾਮਾ ਜਿੰਦਾਬਾਦ ਆ, ਮਾਮਾ ਜਿੰਦਾਬਾਦ ਜੱਟਿਆ ਇਨਸਾਨ ਸਾਡਾ ਸੀਨੀਅਰ ਬੰਦਾ ਹੈ।
ਹੈ। ਸਹੀ ਨਾ, ਸੀਨੀਅਰ ਬੰਦਾ।
ਕੱਲ ਨੂੰ ਕੱਲ ਨੂੰ ਤੂੰ ਲਾਈਵ ਦੇਖੀ ਵੀ ਮੇਰਾ ਭਰਾ
ਦੱਸ ਵੇ, ਦਸ ਮਾੜਾ ਮਾਮੇ ਦੀ।
ਇਹ ਆ ਮਾਮਾ,
ਤੂੰ ਨਾ ਕਹਿ, ਤੂੰ ਤੂੰ ਨਾ ਕਹਿ।
ਇਹ ਭਰਾ, ਇਹ ਸਾਡਾ ਬੜਾ ਬਾਈ ਆ,
ਠੀਕ ਹੈ ਮੇਰਾ ਵੀਰ, ਸਾਡੇ ਸਾਡੇ ਬੁੜੇ ਵੀ ਤੁਹਾਡੇ ਮਾਮੇ ਦਾ, ਅਸੀਂ ਵੀ ਤੁਹਾਡੇ ਮਾਮੇ ਆ, ਤੇ ਕੋਈ ਚੰਗੀ ਗੱਲ ਨਹੀਂ ਆ।
ਇਹ ਗੱਲ ਹੈ, ਮਾਮਾ ਤਾਂ ਮਾਮਾ ਹੀ ਆ ਫੇ।
ਇਹ ਬੜਾ ਬਾਈ ਆ, ਜਿੰਦਾਬਾਦ, ਬੜਾ ਬਾਈ, ਬੜਾ ਬਾਈ ਆ ਸਾਡਾ ਕੋਚ।
ਬੜਾ ਬਾਈ। ਹਾਂ, ਕੋਚ।
ਇਹ ਸਾਡਾ ਕੋਚ ਆ, ਬਿਲਕੁਲ ਮੂੰਹ ਨਹੀਂ ਲਾਉਂਦਾ ਕਿਸੇ ਚੀਜ਼ ਨੂੰ। ਨਾ ਤੁਸੀਂ ਵੀਡੀਓ ਤੇ ਦੇਖਿਆ, ਨਾ YouTube ਤੇ, ਨਾ YouTube ਤੇ ਦੇਖਿਓ, ਨਾ YouTube।
ਆਜਾ, ਰੌਲਾ ਤੂੰ ਹੀ ਪਾਇਆ ਮਾਮਾ। ਹਾਂ,
Superstar Shahkot ਦੀ ਸ਼ਾਨ,
ਕੱਲ ਨੂੰ ਕਿਤੇ ਤਿਆਰੀ ਆਈ ਕਿ ਨਹੀਂ? ਕੱਲ ਨੂੰ
ਸ਼ਾਹਕੋਟ ਉੱਡਦੀ ਆ ਭਰਾਵਾਂ ਦੇ ਸਿਰ, ਸ਼ਾਹਕੋਟ ਉੱਡਦੀ ਆ ਭਰਾਵਾਂ ਦੇ ਸਿਰ ਤੇ, ਇਹ ਕੋਚ ਦੇ ਸਿਰ ਤੇ।
ਤਿਆਰੀ ਆ? ਹਾਂ, ਸਹੀ ਆ,
ਜਿੰਦਾਬਾਦ।
ਜਿੰਦਾਬਾਦ ਯਾਰੀਆਂ। ਕਿੱਦਾਂ ਜੀ, ਕਰ ਰਹੇ ਇੰਜੋਏ? ਉੱਚੀ ਉੱਚੀ।
ਭਲਵਾਨ ਦੇ ਬਿਨਾਂ ਮੈਂ ਕਿਹਾ ਸੁੰਨਾ ਸੁੰਨਾ ਜਿਹਾ ਲੱਗਣ ਡਿਆ ਸਾਰਾ ਕੁਝ।
ਹਾਂ,
ਤੇ ਭਲਵਾਨ ਹੁੰਦਾ ਤੇ ਵੱਖਰੀਆਂ ਗੱਲਾਂ ਹੁੰਦੀਆਂ ਸੀ ਨਾ।
ਬਿਲਕੁਲ ਬਿਲਕੁਲ ਜੀ,
ਬਹੁਤ ਵਧੀਆ
ਬਿਲਕੁਲ।
ਵੱਖਰੀਆਂ ਰੌਣਕਾਂ ਹੋਣੀਆਂ।
ਔਰ ਨੱਠਾ ਪੈਣਾ ਹੀ ਉਹਨੂੰ ਹੈ। ਹਾਂ, ਬਿਲਕੁਲ।
ਉਹ ਨਹੀਂ ਤੁਰਨ ਦਿੰਦਾ ਹੁੰਦਾ ਫਿਰ।
ਸਤਿ ਸ਼੍ਰੀ ਅਕਾਲ ਜੀ, ਮੈਂ SANDEEP NANGAL AMBIAN। ਤੁਸੀਂ ਨਵੀਂ ਨਵੀਆਂ ਵੀਡੀਓ ਦੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। Thank you.